ਨਾਲ ਜ਼ਰੀ ਵਰਕ, ਮਸਲੀਨ ਦਾ ਨਾਲ ਦੁਪੱਟਾ ਹੋਊਗਾ ਢਾਈ ਮੀਟਰ ਦਾ ਤੇ ਦੁਪੱਟੇ ਦੇ ਉੱਤੇ ਵਰਕ ਹੋਊਗਾ।
ਲਓ ਜੀ, ਆ ਦੁਪੱਟਾ ਆ ਗਿਆ ਨਾਲ ਤੇ ਪੰਜ ਸੌ ਰੁਪਏ ਦਾ ਤੁਹਾਨੂੰ ਮਿਲ ਜਾਣਾ।
ਇਹ ਹੋਊਗਾ ਪੰਜ ਸੌ ਰੁਪਏ ਦਾ ਸੂਟ ਜੀ। ਇਹ ਆ ਸਾਰਾ ਹੈਂਡ ਦਾ ਵਰਕ ਆ ਤੇ ਹੈਂਡ ਵਰਕ ਹੀ ਘੇਰੇ ਤੇ ਹੋਊਗਾ, ਬਹੁਤ ਪਿਆਰਾ।
ਠੀਕ ਆ ਜੀ।
ਜੇ ਕੱਟ ਕਰਨਾ ਕੱਟ ਵੀ ਕਰ ਸਕਦੇ ਹੋ। ਤੇ ਦੁਪੱਟਾ ਹੋਊਗਾ ਕਿਆ ਬੁਟੀਕ ਸਟਾਈਲ ਲੈਸਿਸ ਵਾਲਾ ਦੁਪੱਟਾ ਹੋਊਗਾ ਢਾਈ ਮੀਟਰ।
ਲਓ ਵੀ, ਸਾਰਾ ਹੈਂਡ ਵਰਕ ਆ। ਲਓ ਜੀ, ਆ ਦੁਪੱਟਾ ਨਾਲ ਹਨਾ।
ਇਹ ਸੂਟ ਅਸੀਂ ਦੇਵਾਂਗੇ ਸਿਰਫ ਪੰਦਰਾਂ ਸੌ ਰੁਪਏ ਦਾ।
ਲਓ।
ਕੀਤਾ ਪਿਆ ਇਸ ਡਿਜ਼ਾਈਨ ਨੇ, ਲੋਕ ਲੱਭਦੇ ਫਿਰਦੇ ਨੇ ਗਲਾਸ ਔਰਗੰਜ਼ਾ।
ਹਾਂਜੀ। ਲਓ ਵੀ, ਗਲਾਸ ਔਰਗੈਂਜਾ।
ਆ ਚੱਕੋ ਲੈ ਗਲਾਸ ਔਰਗੰਜ਼ਾ ਜੀ।
ਲਓ ਜੀ, ਗਲਾਸ ਔਰਗੈਂਜਾ ਨਾ।
ਗਲਾਸ ਕੰਪਿਊਟਰ ਦੇ ਮਸ਼ੀਨਾਂ ਤੇ ਬਣਾਈ ਜਾਂਦੇ ਨੇ।
ਹਾਂਜੀ।
ਆ ਚੱਕੋ ਮੋਰਾਂ ਵਾਲਾ ਡਿਜ਼ਾਈਨ ਕਹੀ ਜਾਂਦੇ ਨੇ, ਚੱਕੋ ਮੋਰਾਂ ਵਾਲਾ ਡਿਜ਼ਾਈਨ। ਇਹਨੂੰ ਦੇਖੋ, ਇਹਦੇ ਨਾਲ ਕੰਪੇਅਰ ਕਰੋ ਕਿਸੇ ਦਾ ਵੀ ਡਿਜ਼ਾਈਨ ਨੂੰ।
ਲਓ ਵੀ, ਆਹ ਆ ਗਿਆ ਮੋਰ ਵਾਲਾ ਹਨਾ, ਜਿਹਨੇ ਬਹੁਤ ਰੌਲਾ ਪਾਇਆ ਹੋਇਆ ਜੀ।
ਇਹ ਆ ਜੀ ਮੋਰਾਂ ਵਾਲਾ। ਇਹਦਾ ਹੈਂਡ ਵਰਕ ਚੈੱਕ ਕਰਾ ਦਿਓ ਭੈਣਾਂ ਨੂੰ ਤਾਂ ਜੋ ਉਹਨਾਂ ਨੂੰ ਭੁਲੇਖਾ ਨਾ ਰਹੇ।
ਲਓ ਵੀ ਹੈ। ਹਾਂ ਜੀ, ਚੈੱਕ ਕਰੋ ਸੂਟ।
ਬਹੁਤ ਪਿਆਰੀਆਂ ਚੀਜ਼ਾਂ ਨੇ ਜੀ, ਇਹ ਤਾਂ ਅਲੱਗ।
ਲਓ ਵੀ, ਆਹ ਦੇਖੋ ਕਿੰਨਾ ਸੋਹਣਾ ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਆਪਾਂ ਸ਼ਹਿਰ ਮਲੇਰਕੋਟਲੇ ਇੱਕ ਇੱਦਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਵਾਂਗੇ ਜਿੱਥੇ ਤੁਹਾਨੂੰ ਬੁਟੀਕ ਵਾਲੇ ਸੂਟ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ, ਬਹੁਤ ਹੀ ਸਸਤੇ ਮਿਲ ਜਾਣਗੇ, ਬਿਲਕੁਲ ਹੋਲਸੇਲ ਰੇਟਾਂ ਤੇ ਮਿਲ ਜਾਣਗੇ। ਜਾਂ ਤੁਸੀਂ ਇਹ ਦੁਕਾਨ ਨੂੰ ਬੁਟੀਕ ਵਾਲੀ ਫੈਕਟਰੀ ਵੀ ਕਹਿ ਸਕਦੇ ਹੋ ਵੀ ਬੁਟੀਕ ਦੇ ਸੂਟਾਂ ਦੀ ਇਹ ਫੈਕਟਰੀ ਵੀ ਤੁਸੀਂ ਇਹ ਦੁਕਾਨ ਨੂੰ ਕਹਿ ਸਕਦੇ ਹੋ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਤੁਹਾਨੂੰ ਪ੍ਰੋਪਰ ਐਡਰੈਸ ਤੇ ਪ੍ਰੋਪਰ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ, ਪ੍ਰੋਪਰ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਹਾਂਜੀ, ਇਹ ਸ਼ਾਪ ਤੇ ਪਹੁੰਚਣ ਲਈ ਤੁਸੀਂ ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ ਬਿਲਕੁਲ ਤੁਸੀਂ ਸਿੱਧੇ ਜਾਣਾ ਤੇ ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ, ਬੁਟੀਕ ਵਾਲੇ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ। ਵੀਡੀਓ ਐਂਡ ਤੱਕ ਜ਼ਰੂਰ ਵਾਚ ਕਰਨਾ ਤੇ ਅੱਗੇ ਤੁਸੀਂ ਐਸ ਕੇ ਫੈਸ਼ਨ ਤੋਂ ਇੱਧਰ ਨੂੰ ਮੁੜਨਾ, ਇੱਥੋਂ ਥੋੜ੍ਹੀ ਜਿਹੀ ਸ਼ਾਪ ਛੱਡ ਕੇ ਜਿਹੜੀ ਅੱਗੇ ਫਿਰ ਸ਼ਾਪ ਆ ਜਾਊਗੀ, ਤੁਹਾਨੂੰ ਦਿਖਾਉਂਦੇ ਆ ਸਾਰੀ ਆਪਾਂ ਕਲੈਕਸ਼ਨ। ਬਾਕੀ ਐਡਰੈਸ ਤੁਸੀਂ ਸਮਝ ਗਏ ਹੋ। ਅੱਜ ਤੁਹਾਨੂੰ ਹੁਣ ਆਪਾਂ ਕਲੈਕਸ਼ਨ। ਲਓ ਜੀ, ਆਪਾਂ ਸ਼ਾਪ ਤੇ ਪਹੁੰਚ ਚੁੱਕੇ ਹਾਂ, Fashion Insta wholesale and retail store. ਚੱਲਦੇ ਹਾਂ ਅੰਦਰ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਤੇ ਆਹ ਤੁਸੀਂ ਪ੍ਰੋਪਰ ਬੋਰਡ ਦੇਖ ਸਕਦੇ ਹੋ ਨਾ, ਤੇ ਇੱਧਰੋਂ ਆਪਾਂ ਆਏ ਹਾਂ ਸਰਹੰਦੀ ਗੇਟ ਤੋਂ। ਲਓ ਜੀ, ਚੱਲਦੇ ਹਾਂ ਫੈਸ਼ਨ ਇੰਸਟਾ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਸਾਰੀ ਕਲੈਕਸ਼ਨ। ਲਓ ਜੀ, ਆ ਗਏ ਆਪਾਂ ਸ਼ਾਪ ਦੇ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਅੱਜ ਆਪਾਂ ਕਲੈਕਸ਼ਨ। ਇੱਥੋਂ ਤੁਹਾਨੂੰ ਜਿਹੜੇ ਬੁਟੀਕ ਸੂਟ ਨੇ ਬਿਲਕੁਲ ਹੋਲਸੇਲ ਰੇਟਾਂ ਤੇ ਮਿਲ ਜਾਣਗੇ ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ, ਬਿਲਕੁਲ ਰੀਜਨੇਬਲ ਪ੍ਰਾਈਸ ਤੇ ਮਿਲਣਗੇ। ਤੇ ਹਾਂਜੀ।
ਆਜੋ ਵੀਰੇ, ਆਜੋ ਆਜੋ, ਅਸੀਂ ਸੀਜ਼ਨ ਜਾ ਰਿਹਾ, ਦੁਕਾਨ ਦੇ ਵਿੱਚ ਖਾਲੀ ਕਰ ਦੇਣੀ ਆ।
ਹਾਂਜੀ, ਠੀਕ ਆ ਜੀ।
ਆਹ ਦੇਖੋ ਸੂਟ ਦੁਪੱਟਾ ਵਰਕ, ਬਹੁਤ ਪਿਆਰਾ ਵਰਕ ਹੋਊਗਾ, ਮਸਲੀਨ ਦਾ ਸੂਟ ਹੋਊਗਾ, ਸੂਟ ਦੇ ਉੱਤੇ ਬਹੁਤ ਸੋਹਣਾ ਪੈਟਰਨ ਦਾ ਵਰਕ ਹੋਊਗਾ ਤੇ ਨਾਲ ਨੂੰ ਦੁਪੱਟਾ ਮਸਲੀਨ।
ਹਾਂਜੀ। ਲਓ ਜੀ, ਮਸਲੀਨ ਦਾ ਤੇ ਆ।
ਲਓ ਜੀ, ਦੁਪੱਟੇ ਦੇ ਉੱਤੇ ਹੋਊਗਾ ਵਰਕ।
ਹਾਂਜੀ।
ਆਹ ਚੱਕੋ, ਪੂਰਾ ਖੁੱਲਾ ਚੌੜਾ ਢਾਈ ਮੀਟਰ ਦਾ ਦੁਪੱਟਾ ਹੋਊਗਾ। ਸੂਟ ਦੇਵਾਂਗੇ ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ।
ਲਓ ਜੀ, ਪੰਜ ਸੌ ਰੁਪਏ ਦਾ।
ਇਹ ਪੰਜ ਸੌ ਰੁਪਏ ਦਾ ਸੂਟ ਆ ਜੀ। ਦੇਖੋ, ਦੇਖਣ ਨੂੰ ਲੱਗ ਰਿਹਾ ਕਿ ਇਹ ਪੰਦਰਾਂ ਸੌ ਵਾਲਾ ਸੂਟ ਆ।
ਠੀਕ ਆ ਜੀ। ਹਾਂਜੀ ਹਾਂਜੀ।
ਇਹਦੇ ਵਿੱਚ ਕਿੰਨੇ ਹੀ ਡਿਜ਼ਾਈਨ ਦੇ ਦਾਂਗੇ, ਜਿੰਨੇ ਮਰਜ਼ੀ ਰੰਗ ਲੈ ਲਿਓ, ਤੀਹ, ਚਾਲੀ, ਪੰਜਾਹ, ਸੌ, ਜਿੰਨੇ ਸੂਟ ਲੈਣੇ ਹੋਣਗੇ ਲੈ ਲਿਓ। ਆਹ ਦੇਖੋ, ਇਹਦਾ ਦੂਜਾ ਡਿਜ਼ਾਈਨ ਹੈਗਾ ਪੰਜ ਸੌ ਵਾਲੇ ਦਾ।
ਲਓ ਜੀ।
ਆਹ ਪੰਜ ਸੌ ਵਾਲੇ ਦਾ ਦੂਜਾ ਡਿਜ਼ਾਈਨ ਆ ਜੀ, ਦੇਖੋ ਇੱਥੋਂ ਦਾ ਹੋਲਸੇਲਰ ਆਉਂਦੇ ਨੇ ਜੀ ਖਰੀਦਣ।
ਹਾਂਜੀ।
ਦੇਖੋ ਆ ਸਾਰਾ ਬਹੁਤ ਪਿਆਰਾ ਵਰਕ ਹੋਇਆ, ਥ੍ਰੈਡ ਵਰਕ ਨਾਲ ਜ਼ਰੀ ਵਰਕ, ਮਸਲੀਨ ਦਾ ਨਾਲ ਦੁਪੱਟਾ ਹੋਊਗਾ ਢਾਈ ਮੀਟਰ ਦਾ ਤੇ ਦੁਪੱਟੇ ਦੇ ਉੱਤੇ ਵਰਕ ਹੋਊਗਾ।
ਠੀਕ ਹੈ ਜੀ। ਲਓ ਜੀ, ਆਹ ਦੁਪੱਟਾ ਆ ਗਿਆ ਨਾਲ, ਤੇ ਪੰਜ ਸੌ ਰੁਪਏ ਦਾ ਤੁਹਾਨੂੰ ਮਿਲ ਜਾਣਾ।
ਇਹ ਹੋਊਗਾ ਪੰਜ ਸੌ ਰੁਪਏ ਦਾ ਸੂਟ ਜੀ। ਇਹ ਪੰਜ ਸੌ ਰੁਪਏ ਦਾ ਸੂਟ ਆ ਜੀ, ਬਹੁਤ ਪਿਆਰਾ। ਤੇ ਆਹ ਦੇਖੋ ਸ਼ਿਮਰ ਦਾ ਸੂਟ, ਇਹ ਦਵਾਂਗੇ ਜੀ ਅੱਠ ਸੌ ਰੁਪਏ ਦਾ।
ਹਾਂਜੀ। ਤੇ
ਸ਼ਿਮਰ ਦਾ ਸੂਟ, ਸੂਟ ਦੇ ਉੱਤੇ ਬਹੁਤ ਪਿਆਰਾ ਵਰਕ ਹੋਇਆ ਹੋਊਗਾ।
ਠੀਕ ਹੈ ਜੀ।
ਦੇਖੋ ਆ ਸ਼ਿਮਰ ਦਾ ਸੂਟ ਹੋਊਗਾ, ਸ਼ਿਮਰ ਦੁਪੱਟਾ, ਬਾਜੂ ਬਾਟਮ ਦੇ ਵਿੱਚੋਂ ਇੱਕ ਆਪਸ਼ਨ ਹੋਊਗੀ, ਚਾਹੇ ਬਾਜੂ ਬਣਾ ਲਿਓ ਚਾਹੇ ਬਾਟਮ।
ਲਓ ਵੀ ਆ। ਹਾਂਜੀ।
ਢਾਈ ਮੀਟਰ ਦੁਪੱਟਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ ਬਣਿਆ ਹੋਊਗਾ ਇਹ।
ਠੀਕ ਹੈ ਜੀ। ਲਓ ਵੀ, ਆ ਵੀ ਤੁਹਾਨੂੰ ਅੱਠ ਸੌ ਰੁਪਏ ਦਾ ਮਿਲ।
ਇਦਾਂ ਦੇ ਜਿੰਨੇ ਮਰਜ਼ੀ ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ ਤੇ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ।
ਠੀਕ ਹੈ ਜੀ।
ਇਹਦੇ ਚ ਰੰਗ ਆ ਮੁੰਡਿਆ, ਰੰਗ ਫੜਾਈ ਇਹਦੇ ਵਿੱਚ ਆ ਘੱਟ ਵਾਲੇ ਦੇ ਵਿੱਚ ਸਾਰੇ ਰੰਗ ਸਿੱਟਦੇ ਇੱਧਰ।
ਤੇ ਆ
ਆ ਸਾਰੇ ਪੰਜ ਪੰਜ ਸੌ ਵਾਲੇ ਸੂਟ ਨੇ ਆ ਸਾਰੇ, ਜਿੰਨੇ ਮਰਜ਼ੀ ਜਿਹਨੇ ਲੈਣ ਦੇਣ ਨੂੰ ਲੈਣੇ, ਜਿਹਨੇ ਘਰ ਪਾਉਣ ਨੂੰ ਲੈਣੇ ਨੇ, ਆ ਚੱਕੋ।
ਲਓ ਵੀ। ਲਓ ਵੀ, ਕਲਰ ਆਪਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ, ਹੈ ਨਾ? ਲਓ ਵੀ।
ਆ ਸਾਰੇ ਪੰਜ ਪੰਜ ਸੌ ਵਾਲੇ ਸੂਟ ਹੋਣਗੇ।
ਠੀਕ ਹੈ ਜੀ।
ਸੂਟ ਦੁਪੱਟਾ ਵਰਕ ਨਾਲ ਪਹੁੰਚਾ ਜਾਂ ਮੂਹਰੀ ਦੇ ਵਿੱਚੋਂ ਇੱਕ ਬਣਿਆ ਹੋਊਗਾ, ਚੱਕੋ।
ਹਾਂਜੀ।
ਇਸ ਦੇ ਵਿੱਚ ਅਗਰ ਤੁਸੀਂ ਰੇਂਜ ਥੋੜੀ ਜਿਹੀ ਅਪ ਕਰ ਸਕਦੇ ਹੋ, ਆ ਦੇਖੋ ਔਰਗੰਜ਼ਾ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਊਗਾ।
ਲਓ ਜੀ। ਹਾਂਜੀ। ਹਾਂਜੀ।
ਆ ਔਰਗੰਜ਼ਾ ਦੇਖੋ, ਔਰਗੰਜ਼ਾ ਔਰਗੰਜ਼ਾ ਦੇ ਉੱਤੇ ਦੇਖੋ ਬਹੁਤ ਪਿਆਰਾ ਵੀਡੀਓ ਵਾਲਾ ਡਿਜ਼ਾਈਨ ਬਣਿਆ ਹੋਊਗਾ, ਹੈਂਡ ਵਰਕ ਆ ਸਾਰਾ ਹੈਂਡ ਵਰਕ ਹੋਇਆ ਹੈ।
ਲਓ ਜੀ।
ਆ ਦੇਖੋ ਆ ਸਾਰਾ ਹੈਂਡ ਦਾ ਵਰਕ ਆ ਤੇ ਹੈਂਡ ਵਰਕ ਹੀ ਘੇਰੇ ਤੇ ਹੋਊਗਾ, ਬਹੁਤ ਪਿਆਰਾ।
ਲਓ ਜੀ, ਆਹ ਸਾਰਾ ਹੈ। ਠੀਕ ਹੈ ਜੀ।
ਜੇ ਕੱਟ ਕਰਨਾ ਕੱਟ ਵੀ ਕਰ ਸਕਦੇ ਹੋ। ਤੇ ਦੁਪੱਟਾ ਹੋਊਗਾ ਕਿਆ ਬੁਟੀਕ ਸਟਾਈਲ ਲੈਸਿਸ ਵਾਲਾ ਦੁਪੱਟਾ ਹੋਊਗਾ ਢਾਈ ਮੀਟਰ।
ਲਓ ਵੀ, ਸਾਰਾ ਹੈਂਡ ਵਰਕ ਆ। ਲਓ ਜੀ, ਆਹ ਦੁਪੱਟਾ ਨਾਲ, ਹੈ ਨਾ?
ਇਹ ਸੂਟ ਅਸੀਂ ਦੇਵਾਂਗੇ ਸਿਰਫ ਪੰਦਰਾਂ ਸੌ ਰੁਪਏ ਦਾ।
ਲਓ ਜੀ, ਪੰਦਰਾਂ ਸੌ।
ਜਿੰਨੇ ਮਰਜ਼ੀ ਸੂਟ ਲੈ ਲਿਓ, ਸਾਰੇ ਹੋਲਸੇਲ ਰੇਟਾਂ ਤੇ, ਇੱਕ ਇੱਕ ਸੂਟ ਵੀ ਹੋਲਸੇਲ ਰੇਟ ਤੇ ਵੇਚ ਦੇਵਾਂਗੇ।
ਠੀਕ ਹੈ ਜੀ। ਲਓ ਵੀ, ਜੇ ਤੁਸੀਂ ਇੱਕ ਸੂਟ ਵੀ ਲੈਣਾ ਨਾ, ਉਹ ਵੀ ਆ ਕੇ ਲੈ ਸਕਦੇ ਹੋ।
ਉਹ ਵੀ ਤੁਸੀਂ ਇੱਕ ਵੀ ਹੋਲਸੇਲ ਪ੍ਰਾਈਸ ਤੇ ਹੀ ਖਰੀਦੋਗੇ।
ਹਾਂ, ਬਹੁਤ ਇਹ ਇਹ ਕੁਐਸਚਨ ਬਹੁਤ ਹੁੰਦਾ ਵੀ ਅਸੀਂ ਇੱਕ ਸੂਟ ਲੈ ਸਕਦੇ, ਤੁਸੀਂ ਇੱਕ ਸੂਟ ਲੈ ਸਕਦੇ ਹੋ।
ਸਾਡੇ ਕੋਲੇ ਜ਼ਿਆਦਾਤਰ ਆਉਂਦੀਆਂ ਨੇ ਬੁਟੀਕਾਂ। ਲੈ ਦੇਖੋ ਜੀ ਡਿਜ਼ਾਈਨ, ਇਹ ਤੇਰਾਂ ਸੌ ਰੁਪਏ ਦਾ ਸੂਟ ਆ ਜੀ।
ਹਾਂਜੀ। ਲਓ ਵੀ, ਤੇਰਾਂ ਸੌ ਰੁਪਏ।
ਪੈਟਰਨ ਬਣਿਆ ਹੋਊਗਾ, ਹੈਂਡ ਵਰਕ ਹੋਇਆ ਹੋਊਗਾ ਘੇਰੇ ਦੇ ਉੱਤੇ, ਦੁਪੱਟਾ ਬਹੁਤ ਪਿਆਰਾ ਢਾਈ ਮੀਟਰ ਦੁਪੱਟਾ ਹੋਊਗਾ, ਦੁਪੱਟੇ ਦੇ ਉੱਤੇ ਵਰਕ ਹੋਇਆ ਹੋਊਗਾ।
ਹਾਂਜੀ। ਲਓ ਜੀ,
ਲੈ ਆਹ ਦੁਪੱਟਾ, ਇਹ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦਾ ਸੂਟ ਆ ਜੀ।
ਤੇ ਆਹ ਦੁਪੱਟਾ ਆ ਗਿਆ ਜੀ।
ਰੰਗ ਇਹਦੇ 'ਚ ਵੀ ਮਿਲ ਜਾਣਗੇ। ਲੈ ਮੁੰਡਿਆ ਹੋਰ ਦੇ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ।
ਠੀਕ ਹੈ ਜੀ।
ਆਹ ਪੰਦਰਾਂ ਸੌ ਦਾ ਦੇਖੋ ਜੀ ਸੂਟ, ਔਰਗੰਜ਼ਾ ਦੇ ਉੱਤੇ ਪੈਚ ਵਰਕ ਵੀਡੀਓ ਵਾਲਾ ਡਿਜ਼ਾਈਨ ਆ ਤੇ ਪੂਰਾ ਪੰਜ ਮੀਟਰ ਕੱਪੜਾ ਹੋਊਗਾ।
ਹਾਂਜੀ। ਲਓ ਜੀ, ਔਰਗੰਜਾ ਦੇ ਉੱਤੇ। ਹਾਂਜੀ।
ਇਹ ਨਹੀਂ ਹੈਗਾ ਕਿ ਕੱਪੜਾ ਘੱਟ ਲਗਾਇਆ ਹੋਊਗਾ। ਲੈ ਦੇਖੋ, ਇਹ ਪੰਦਰਾਂ ਸੌ ਰੁਪਏ ਦਾ ਸੂਟ ਆ ਜੀ, ਇਹ ਸਿਰਫ ਤੇ ਸਿਰਫ ਪੰਦਰਾਂ ਸੌ।
ਲਓ ਜੀ, ਕਰੋ ਚੈੱਕ। ਲਓ ਵੀ, ਪੰਦਰਾਂ ਸੌ ਰੁਪਏ।
ਆਹ ਦੇਖੋ ਸਾਰਾ ਹੈਂਡ ਵਰਕ ਹੋਇਆ ਹੋਊਗਾ, ਅਸੀਂ ਆਪ ਤਿਆਰ ਕਰਵਾਏ ਹੋਏ ਨੇ।
ਠੀਕ ਹੈ ਜੀ।
ਅਸੀਂ ਕੋਈ ਵੀ ਸੂਟ ਖਰੀਦ ਕੇ ਨਹੀਂ ਵੇਚਦੇ, ਇੱਕ ਇੱਕ ਸੂਟ ਆਪ ਰੈਡੀ ਕਰਵਾਉਣੇ ਆ ਤੇ ਲੋਕਾਂ ਨੂੰ ਸਸਤੇ ਰੇਟਾਂ ਤੇ ਵੇਚਦੇ ਆ।
ਠੀਕ ਹੈ ਜੀ।
ਆਹ ਦੁਪੱਟਾ ਦੇਖੋ ਕਿੰਨਾ ਕਿਆ ਸ਼ਾਨਦਾਰ ਦੁਪੱਟਾ ਬਣਿਆ ਜੀ, ਦੇਖ ਕੇ ਰੂਹ ਖੁਸ਼ ਹੁੰਦੀ ਆ।
ਲਓ ਜੀ, ਤੇ ਆਹ ਦੁਪੱਟਾ। ਲਓ ਵੀ, ਕਰੋ ਚੈੱਕ।
ਲੋਕਾਂ ਨੇ ਖੀਨ ਖਾਬ ਖੀਨ ਖਾਬ ਕਰਦੇ ਨੇ ਲੋਕ ਜੀ, ਖੀਨ ਖਾਬ ਤੇ ਡਿਜ਼ਾਈਨ ਬਣਾਉਣੇ ਆ, ਵੇਚਦੇ ਆ ਜੀ।
ਹਾਂਜੀ। ਹਾਂਜੀ।
ਆਹ ਦੇਖੋ ਲੈ, ਆਹ ਦੇਖੋ ਇਸ ਤਰ੍ਹਾਂ ਦੇ ਡਿਜ਼ਾਈਨ ਹੈਗੇ ਕਿਸੇ ਕੋਲੇ ਪਿਓਰ ਖੀਨ ਖਾਬ?
ਹਾਂਜੀ।
ਆਹ ਦੇਖੋ ਖੀਨ ਖਾਬ ਦੇ ਉੱਤੇ ਬਹੁਤ ਪਿਆਰਾ ਆਰੀ ਪਲੱਸ ਹੈਂਡ ਦਾ ਵਰਕ ਹੋਇਆ ਹੋਊਗਾ।
ਪਿਓਰ ਖੀਨ ਖਾਬ ਦੇ ਆ ਗਏ ਜੀ।
ਦੇਖੋ ਹੈਂਡ ਦੇਖੋ ਕਿੰਨਾ ਹੋਇਆ ਹੋਇਆ ਤੇ ਇਸ ਦੇ ਨਾਲ ਘੇਰਾ ਬਣਿਆ ਹੋਊਗਾ, ਬਹੁਤ ਪਿਆਰਾ ਘੇਰਾ, ਘੇਰੇ ਦੇ ਨਾਲ ਬਾਜੂ ਬਣੇ ਹੋਣਗੇ।
ਠੀਕ। ਹਾਂਜੀ ਹਾਂਜੀ। ਲਓ ਜੀ। ਹਾਂਜੀ।
ਤੇ ਆਹ ਦੇਖੋ ਬਾਟਮ ਤੇ ਪਿਓਰ ਦਾ ਬਾਟਮ ਹੋਊਗਾ, ਬਾਟਮ ਦੇ ਉੱਤੇ ਵਰਕ ਹੋਊਗਾ ਤੇ ਦੁਪੱਟਾ ਢਾਈ ਮੀਟਰ ਪੂਰਾ ਖੁੱਲਾ ਚੌੜਾ ਸਰਦਾਰੀ ਦੁਪੱਟਾ।
ਤੇ ਆ ਬਾਟਮ। ਠੀਕ ਹੈ ਜੀ। ਲਓ ਜੀ।
ਲਓ ਜੀ ਆਹ ਦੁਪੱਟਾ ਹੋਊਗਾ।
ਹਾਂਜੀ।
ਇਹ ਸੂਟ ਅਸੀਂ ਤੁਹਾਨੂੰ ਸਿਰਫ ਤੇ ਸਿਰਫ ਬਾਈ ਸੌ ਰੁਪਏ ਦੇ ਵਿੱਚ, ਇਸ ਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਪਿਆਰੇ ਤੋਂ ਪਿਆਰੇ ਡਿਜ਼ਾਈਨ ਮਿਲ ਜਾਣਗੇ।
ਲਓ ਵੀ।
ਲੈ ਇੱਕ ਆਹ ਡਿਜ਼ਾਈਨ ਹੋਊਗਾ, ਬਾਜੂ ਬਾਟਮ ਦੋਨਾਂ ਤੇ ਵਰਕ, ਪਿਓਰ ਖੀਨ ਖਾਬ ਹੋਊਗੀ।
ਹਾਂਜੀ। ਹਾਂਜੀ।
ਲੋਕ ਬਰੋਕੇਟ ਖੀਨ ਖਾਬ ਕਹਿ ਕਹਿ ਕੇ ਬਰੋਕੇਟ ਵੇਚੀ ਜਾਂਦੇ ਨੇ, ਅਸੀਂ ਵੇਚਦੇ ਆ ਪਿਓਰ ਖੀਨ ਖਾਬ।
ਲਓ ਜੀ।
ਆਹ ਦੇਖੋ ਬਾਜੂ, ਬਾਟਮ, ਘੇਰਾ, ਗਲਾ ਵਰਕ, ਨਾਲ ਨੂੰ ਔਰਗੈਂਜ਼ਾ ਦੁਪੱਟਾ ਲੈਸਿਸ ਵਾਲਾ।
ਹਾਂਜੀ ਹਾਂਜੀ।
ਲੈ ਆਹ ਦੇਖੋ ਖੀਨ ਖਾਬ, ਜੇ ਇਸ ਤਰ੍ਹਾਂ ਦਾ ਡਿਜ਼ਾਈਨ ਕਿਸੇ ਕੋਲੇ ਹੋਵੇ ਤਾਂ ਆ ਕੇ ਦੱਸ ਦਿਓ ਵੀ ਭਾਈ ਇਦਾਂ ਦਾ ਡਿਜ਼ਾਈਨ ਵੀ ਅਸੀਂ ਖੀਨ ਖਾਬ ਤੇ ਦੇਖਿਆ, ਕਿਉਂਕਿ ਆਪਦੇ ਤਿਆਰ ਕਰਾਏ ਹੋਏ ਨੇ।
ਲਓ ਜੀ। ਹਾਂਜੀ। ਲਓ।
ਲੈ ਦੇਖੋ, ਲਓ ਜੀ ਦੇਖੋ, ਬਹੁਤ ਸੋਹਣਾ ਵੀ ਗਲਾ ਡਿਜ਼ਾਈਨਰ।
ਹਾਂਜੀ ਹਾਂਜੀ। ਲਓ ਵੀ ਕਰੋ ਚੈੱਕ। ਠੀਕ ਆ ਜੀ।
ਉਸ ਤੋਂ ਬਾਅਦ ਘੇਰੇ ਦੇ ਉੱਤੇ ਕੰਟਰਾਸਟ ਬਹੁਤ ਸੋਹਣਾ ਧਾਗੇ ਦਾ ਵਰਕ ਤੇ ਇਸ ਦੇ ਨਾਲ ਵੀ ਕੱਟ ਵਾਲੀਆਂ ਬਾਜੂ ਤੇ ਹੈਵੀ ਪਿਓਰ ਸ਼ਿਮਰ ਦੀ ਬਾਟਮ।
ਹਾਂਜੀ। ਲਓ ਜੀ, ਵੀ ਕੱਟ ਵਾਲੀਆਂ ਬਾਜੂ ਨਾਲ। ਲਓ ਜੀ, ਆ ਬਾਟਮ ਨਾਲ।
ਲੈ ਦੇਖੋ, ਆਹ ਬਾਟਮ ਆ ਜੀ ਪਿਓਰ ਸ਼ਿਮਰ ਦੀ, ਪੂਰੀ ਹੈਵੀ ਕੰਟਰਾਸਟ ਦੇ ਵਿੱਚ, ਤੇ ਦੁਪੱਟਾ ਹੋਊਗਾ ਇਹਦਾ ਢਾਈ ਮੀਟਰ।
ਤੇ ਬਾਟਮ ਚੈੱਕ ਕਰੋ। ਠੀਕ ਆ ਜੀ।
ਲੈ ਦੇਖੋ, ਆਹ ਦੁਪੱਟਾ ਜੀ ਇਹਦਾ ਪੂਰਾ ਗ੍ਰੇਸਫੁਲ ਸਾਡਾ ਮਾਲ ਬਣਵਾਇਆ ਹੋਇਆ।
ਲਓ ਜੀ। ਹਾਂਜੀ।
ਇਸ ਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਪਿਓਰ ਖੀਨ ਖਾਬ ਦੇ ਉੱਤੇ ਟੋਟਲ ਹੈਂਡ ਵਰਕ।
ਠੀਕ ਆ ਜੀ। ਹਾਂਜੀ।
ਲੈ ਦੇਖੋ, ਪਿਓਰ ਪਿਓਰ ਖੀਨ ਖਾਬ ਦੇ ਉੱਤੇ ਟੋਟਲ ਦਾ ਟੋਟਲ ਹੈਂਡ ਵਰਕ ਹੋਊਗਾ ਜੀ, ਆਹ ਸਾਰਾ ਹੈਂਡ ਵਰਕ ਹੋਊਗਾ।
ਹਾਂਜੀ। ਲਓ ਜੀ।
ਇਸ ਦੇ ਨਾਲ ਬਾਟਮ ਹੋਊਗੀ ਨੈਚੁਰਲ ਕਰੇਪ ਦੀ, ਬਾਟਮ ਦੇ ਉੱਤੇ ਵਰਕ ਹੋਊਗਾ ਤੇ ਨਾਲ ਡਿਜ਼ਾਈਨਰ ਦੁਪੱਟਾ।
ਹਾਂਜੀ ਹਾਂਜੀ।
ਦੁਪੱਟਾ ਲੋਕਾਂ ਨੇ ਅੱਧਿਆਂ ਨੇ ਦੇਖਿਆ ਵੀ ਨਹੀਂ ਹੋਣਾ ਜੀ, ਸਪੈਸ਼ਲ ਦੁਪੱਟੇ ਤਿਆਰ ਕਰ ਰਹੇ ਨੇ ਬੁਟੀਕਾਂ ਲਈ, ਤੁਸੀਂ ਖਰੀਦ ਸਕਦੇ ਹੋ।
ਲਓ ਵੀ।
ਲੈ ਸਾਰੀ ਆ ਖੀਨ ਖਾਬ ਆ, ਪਿਓਰ ਹੈਂਡ ਵਰਕ ਹੈਂਡ ਵਰਕ ਹੋਣਗੇ ਇਹ ਚ।
ਆਹ ਸਾਰੀ ਕੀਨ ਸਾਹਿਬ ਆ ਗਏ। ਹਾਂਜੀ।
ਦੇਖੋ, ਜਿੰਨੇ ਮਰਜ਼ੀ ਕਲਰ ਲੈ ਲਿਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਰੇਟ ਹੋਣਗੇ ਇਸ ਤਰ੍ਹਾਂ ਦੇ ਤੁਸੀਂ ਸੁਣ ਸੁਣ ਕੇ ਹੈਰਾਨ ਹੋਵੋਗੇ।
ਹਾਂਜੀ।
ਲਾ ਆਹ ਹੈਂਡ ਵਰਕ ਕਹਿੰਦੇ ਜੀ ਦਬਕੇ ਦਾ ਕੰਮ, ਦਬਕੇ ਦਾ ਕੰਮ ਭੈਣਾਂ ਲੱਭਦੀਆਂ ਫਿਰਦੀਆਂ ਨੇ, ਦਬਕੇ ਦਾ ਕੰਮ ਚਾਹੀਦਾ।
ਲਓ। ਹਾਂਜੀ। ਲਓ ਵੀ।
ਲੈ ਦੇਖੋ ਫਿਰ ਦਬਕੇ ਦਾ ਕੰਮ, ਇਹਨੂੰ ਕਹਿੰਦੇ ਨੇ ਗ੍ਰੇਸ। ਦੇਖਿਓ ਤੁਸੀਂ, ਆਹ ਦੇਖੋ ਗ੍ਰੇਸ, ਆਹ ਵੀਰੇ ਗ੍ਰੇਸ ਦਿਖਾਓ ਘੇਰੇ ਦੀ,
ਲਓ ਵੀ। ਗ੍ਰੇਸ ਦੇਖੋ, ਲਓ ਵੀ। ਤੇ ਬਾਕੀ ਵਰਕ ਚੈੱਕ ਕਰੋ ਨਾ ਸਾਰਾ।
ਆਹ ਵਰਕ ਦੀ ਕੁਆਲਿਟੀ ਚੈੱਕ ਕਰੋ।
ਹੂੰ।
ਤੇ ਆਹ ਦੇਖੋ ਬਾਟਮ, ਬਾਟਮ ਦੇ ਨਾਲ ਦੁਪੱਟਾ, ਦੁਪੱਟੇ ਦੇ ਉੱਤੇ ਵੀ ਹੈਂਡ ਵਰਕ ਹੋਊਗਾ।
ਆ ਬਾਟਮ। ਲਓ ਜੀ।
ਪੈਂਤੀ ਸੌ ਦਾ ਸੂਟ ਆ ਜੀ, ਦਬਕੇ ਦਾ ਤੁਹਾਨੂੰ ਸੋਚਣ 'ਚ ਵੀ ਨਹੀਂ ਆ ਸਕਦਾ, ਪੈਂਤੀ ਸੌ ਦਾ ਦਬਕੇ ਦਾ ਸੂਟ ਮਿਲ ਜੂਗਾ।
ਲਓ ਜੀ, ਪੈਂਤੀ ਸੌ ਰੁਪਏ ਦਾ। ਠੀਕ ਆ ਜੀ।
ਉਸ ਤੋਂ ਬਾਅਦ ਸਾਡੇ ਆਪਣੇ ਸਾਰੇ ਸੂਟ ਇਹ ਸਾਡੇ ਆਪਦੇ ਤਿਆਰ ਕਰਵਾਏ ਨੇ, ਐਸੇ ਐਸੇ ਫੈਬਰਿਕ ਦੇ ਦੇਵਾਂਗੇ ਤੁਸੀਂ ਜ਼ਿੰਦਗੀ 'ਚ ਕਦੇ ਫੈਬਰਿਕ ਨਹੀਂ ਦੇਖੇ ਹੋਣੇ।
ਹਾਂਜੀ। ਲਓ ਜੀ।
ਲੈ ਆਹ ਦਿਖਾਓ, ਆਹ ਕ੍ਰਸ਼ ਦੇ ਉੱਤੇ ਜੀ ਡਿਜ਼ਾਈਨ ਦੇਖੋ, ਡਿਜ਼ਾਈਨ ਦੇਖ ਕੇ ਰੂਹ ਖੁਸ਼ ਹੁੰਦੀ ਆ, ਭੈਣਾਂ ਕਹਿਣਗੀਆਂ ਕਿ ਅਸੀਂ ਵਾਕਈ ਡਿਜ਼ਾਈਨ ਲੈ ਕੇ ਆਂਦਾ।
ਹਾਂਜੀ।
ਲੈ ਦੇਖੋ, ਬਹੁਤ ਪਿਆਰਾ ਡਿਜ਼ਾਈਨ ਆ।
ਲਓ ਵੀ।
ਆਹ ਗਲਾ ਹੋਊਗਾ ਤੇ ਘੇਰਾ ਹੋਊਗਾ, ਬਾਜੂ ਹੋਣਗੇ, ਇਹਦੇ ਬਾਟਮ ਇਹੋ ਜਿਹੇ ਹੋਣਗੇ ਜਿਸ ਤਰ੍ਹਾਂ ਦੀ ਬੰਦੇ ਦੀ ਖੁਆਇਸ਼ ਹੁੰਦੀ ਆ।
ਹਾਂਜੀ। ਲਓ ਵੀ।
ਲਾ ਆਹ ਸਲਵਾਰ ਆ ਜੀ, ਨਜ਼ਾਰਾ ਲਿਆ ਦੂ ਜਿਹੜਾ ਬੰਦਾ ਪਾਊ, ਦੱਸੂਗਾ ਵੀ ਬਈ ਸੂਟ ਖਰੀਦ ਕੇ ਲੈ ਕੇ ਆਂਦਾ।
ਠੀਕ ਹੈ ਜੀ।
ਲੈ ਆਹ ਦੁਪੱਟਾ ਹੋਊਗਾ, ਬਿਲਕੁਲ ਗਰਲਿਸ਼ ਡਿਜ਼ਾਈਨ ਆ, ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ।
ਤੇ ਆਹ ਦੁਪੱਟਾ। ਲਓ ਜੀ। ਠੀਕ ਹੈ ਜੀ।
ਤੇ ਇੱਕ ਆਹ ਡਿਜ਼ਾਈਨ ਦੇਖੋ, ਲੈ ਡਾਰਕ ਮਹਿੰਦੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ, ਡਿਜ਼ਾਈਨ ਕਿਤੋਂ ਲੱਭ ਜਾਵੇ ਦਿਖਾ ਦਿਓ, ਸੂਟ ਫ੍ਰੀ ਵਾਲਾ।
ਹਾਂਜੀ। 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 ਲਓ ਵੀ।
ਲੈ ਦੇਖੋ ਜੀ, ਆਪਣਾ ਤਿਆਰ ਕਰਾਇਆ ਹੋਇਆ ਡਿਜ਼ਾਈਨ ਆ, ਹੈਂਡ ਦਾ ਟੱਚ ਉਹ ਬਹੁਤ ਪਿਆਰਾ।
ਠੀਕ ਹੈ ਜੀ।
ਤੇ ਇਹਦਾ ਦੁਪੱਟਾ, ਇਹ ਦੁਪੱਟਾ ਹੋਊਗਾ ਲੈਸਿਸ ਵਾਲਾ, ਕ੍ਰਸ਼ ਦੇ ਉੱਤੇ ਬਣਿਆ ਹੋਊਗਾ ਇਹ।
ਠੀਕ ਹੈ ਜੀ। ਤੇ ਲਓ ਵੀ।
ਤੇ ਇੱਕ ਆਹ ਦੇਖੋ ਬਹੁਤ ਪਿਆਰਾ ਗਲਾਸ ਸ਼ਿਮਰ, ਇੱਕ ਸ਼ਿਮਰ ਦੇ ਉੱਤੇ ਪੈਚ ਵਾਲਾ ਵੀ ਦੇ ਦੇ ਰਾਜੇ।
ਹਾਂਜੀ। ਲਓ ਵੀ।
ਆਹ ਦੇਖੋ ਗਲਾਸ ਸ਼ਿਮਰ ਦੇ ਉੱਤੇ ਡਿਜ਼ਾਈਨ ਹੋਊਗਾ।
ਹਾਂਜੀ।
ਇਹ ਸਿਰਫ ਤੇ ਸਿਰਫ ਹੈਗਾ ਅਠਾਰਾਂ ਸੌ ਦਾ ਜੀ, ਅਠਾਰਾਂ ਸੌ ਦਾ ਵੀਡੀਓ ਵਾਲਾ ਡਿਜ਼ਾਈਨ ਹੋਊਗਾ।
ਲਓ ਵੀ। ਲਓ ਜੀ, ਅਠਾਰਾਂ ਸੌ ਦਾ।
ਇੱਕ ਆ ਸਾਡਾ ਜੀ ਧਮਾਕੇਦਾਰ ਡਿਜ਼ਾਈਨ ਆ, ਧਮਾਕਾ ਕੀਤਾ ਪਿਆ ਇਸ ਡਿਜ਼ਾਈਨ ਨੇ, ਲੋਕ ਲੱਭਦੇ ਫਿਰਦੇ ਨੇ ਗਲਾਸ ਔਰਗੰਜ਼ਾ।
ਹਾਂਜੀ। ਹਾਂਜੀ। ਲਓ ਵੀ ਗਲਾਸ ਔਰਗੈਂਜਾ।
ਆ ਚੱਕੋ ਲੈ ਗਲਾਸ ਔਰਗੰਜ਼ਾ ਜੀ।
ਲਓ ਜੀ, ਗਲਾਸ ਔਰਗੈਂਜਾ ਨਾ।
ਗਲਾਸ ਔਰਗੰਜ਼ਾ ਦੇ ਉੱਤੇ ਹੈਂਡ ਵਰਕ ਬਹੁਤ ਪਿਆਰਾ ਪੈਚ ਲਗਾ ਕੇ ਕੰਟਰਾਸਟ ਦੇ ਵਿੱਚ, ਨਾਲ ਇਹਦੇ ਹੋਊਗੀ ਪਿਓਰ ਦੀ ਬਾਟਮ ਤੇ ਨਾਲ ਹੋਊਗਾ ਗਲਾਸ ਔਰਗੰਜ਼ਾ ਦਾ ਹੀ ਦੁਪੱਟਾ।
ਠੀਕ ਹੈ ਜੀ। ਠੀਕ ਹੈ। ਲਓ ਜੀ।
ਆਹ ਦੇਖੋ ਲੈ, ਦੁਕਾਨਾਂ ਤੇ ਨਹੀਂ ਮਿਲਣਾ ਇਹ ਗਲਾਸ ਔਰਗੰਜ਼ਾ, ਨਹੀਂ ਦੁਕਾਨਾਂ ਤੇ ਆਉਂਦਾ। ਦੁਕਾਨਾਂ ਵਾਲੇ ਤਾਂ ਪਤਾ ਨਹੀਂ ਕਿਹਨੂੰ ਕਿਹਨੂੰ ਕੀ ਕੀ ਕਹਿ ਕੇ ਵੇਚੀ ਜਾਂਦੇ ਨੇ।
ਹੂੰ। ਲਓ।
ਸਾਡੇ ਕੋਲ ਤਾਂ ਟੋਟਲ ਬੁਟੀਕਾਂ ਦਾ ਕੰਮ ਆ। ਲੈ ਦੇਖੋ, ਆ ਪਿਓਰ ਸ਼ਿਮਰ ਆ ਜੀ, ਬਿਨਾ ਤਾਰ ਤੋਂ।
ਠੀਕ ਹੈ ਜੀ। ਲਓ ਵੀ।
ਜਿਹੜੀ ਲੜਦੀ ਆ ਉਹ ਨਹੀਂ ਹੈਗੀ, ਭੈਣਾਂ ਕਹਿੰਦੀਆਂ ਨੇ ਸ਼ਿਮਰ ਲੜਦੀ ਆ, ਸ਼ਿਮਰ ਲੜਦੀ ਆ।
ਹਾਂਜੀ। ਹਾਂਜੀ ਹਾਂਜੀ।
ਇਹ ਨਹੀਂ ਸ਼ਿਮਰ ਲੜਦੀ, ਇਹਦਾ ਸੂਟ ਜੱਚਦੇ ਨੇ ਬਸ।
ਠੀਕ।
ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਕਲਰ। ਲੈ ਦੇਖੋ ਦੁਪੱਟਾ, ਦੁਪੱਟਾ ਕਿਆ ਪਿਆਰਾ ਬੁਟੀਕ ਸਟਾਈਲ, ਜਮਾਂ ਹੀ ਬੁਟੀਕ ਸਟਾਈਲ ਦੁਪੱਟਾ ਤਿਆਰ ਕਰਵਾਇਆ ਸੀ।
ਲਓ ਜੀ।
ਦੇਖੋ ਲੈ, ਬਹੁਤ ਸੋਹਣਾ ਟੋਟਲੀ ਗ੍ਰੇਸਫੁਲ ਚੀਜ਼ ਬਣੀ ਹੋਈ ਆ।
ਲਓ ਜੀ। ਠੀਕ ਹੈ ਜੀ।
ਇੱਕ ਫਰੰਟ ਬੈਕ ਤੇ ਆਹ ਦੇਖੋ, ਕਈ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਫਰੰਟ ਬੈਕ ਦੋਨੇ ਬਣੇ ਹੋਣ।
ਹਾਂਜੀ। ਲਓ ਜੀ।
ਲੈ ਦੇਖੋ, ਆਹ ਹੈਗਾ ਫਰੰਟ, ਨਾਲ ਨੂੰ ਬਣੇ ਹੋਏ ਨੇ ਬਾਜੂ, ਆਹ ਗਲਾ ਬਣਿਆ ਹੋਇਆ, ਘੇਰਾ ਬਣਿਆ ਹੋਇਆ।
ਹਾਂਜੀ। ਲਓ ਜੀ ਬਾਜੂ।
ਲੈ ਆਹ ਦੇਖੋ ਫਿਰ ਹੁਣ ਇਹਦੀ ਬੈਕ, ਆਮ ਬੰਦਾ ਦੇਖ ਕੇ ਕਹੂਗਾ ਲੈ ਬੈਕ, ਆਹ ਬੈਕ ਆ ਜੀ।
ਲਓ ਜੀ।
ਕਿਆ ਪ੍ਰੋਫੈਸ਼ਨਲ ਵਰਕ ਹੋਇਆ ਹੈ, ਆਪਦੇ ਤਿਆਰ ਕਰਵਾਏ ਹੋਏ ਡਿਜ਼ਾਈਨ ਨੇ ਇਹ ਸਾਡੇ ਸਾਰੇ ਦੇ ਸਾਰੇ।
ਹੂੰ।
ਇਹਦਾ ਦੁਪੱਟਾ ਹੋਊਗਾ ਬਹੁਤ ਪਿਆਰਾ, ਦੁਪੱਟੇ ਦੇ ਉੱਤੇ ਵਰਕ ਹੋਊਗਾ।
ਠੀਕ ਹੈ ਜੀ। ਹਾਂਜੀ।
ਬਹੁਤ ਸੋਹਣੇ ਡਿਜ਼ਾਈਨ ਨੇ। ਸਸਤਾ, ਜਿੰਨਾ ਚ ਸਸਤਾ ਚਾਹੀਦਾ ਸਸਤਾ ਲਓ।
ਲਓ ਜੀ।
ਜਿਨ੍ਹਾਂ ਨੂੰ ਬੁਟੀਕਸ ਆ, ਆਂਟੀ ਸਪੈਸ਼ਲਿਸਟ ਜੀ, ਆਂਟੀਆਂ ਕਹਿੰਦੀਆਂ ਨੇ ਜੀ ਸਾਨੂੰ ਗਲਾ ਨਹੀਂ ਚਾਹੀਦਾ ਤੇ ਰੰਗ ਹੋਵੇ ਅਲੱਗ।
ਹਾਂਜੀ। ਠੀਕ ਹੈ ਜੀ।
ਲੈ ਦੇਖੋ ਜੀ, ਮੌਸ ਕਲਰ,
ਲਓ ਵੀ।
total hand work, moss colour ਹੋਊਗਾ, ਬਾਜੂ ਬਣੇ ਹੋਣਗੇ ਕਿਉਂਕਿ ਬਾਟਮ ਨੂੰ ਆਂਟੀਆਂ ਪਸੰਦ ਨਹੀਂ ਕਰਦੀਆਂ।
ਹਾਂਜੀ। ਹਾਂਜੀ।
ਤੇ ਆ ਦੁਪੱਟਾ ਦੇਖੋ ਚੜਾਈ, ਇਹਨੂੰ ਕਹਿੰਦੇ ਨੇ ਜੀ ਬੁੱਕਲ ਮਾਰਨ ਵਾਲਾ ਦੁਪੱਟਾ।
ਲਓ। ਲਓ ਵੀ।
ਜਿਵੇਂ ਮਰਜ਼ੀ ਬੁੱਕਲ ਮਾਰ ਕੇ ਘੁੰਮੋ ਤੇ ਦੁਪੱਟਾ ਦੱਸੂਗਾ।
ਹਾਂਜੀ। ਲਓ ਵੀ।
ਇਸ ਤੋਂ ਬਾਅਦ ਲੈ ਇਹਦੇ ਕਲਰ ਜਿੰਨੇ ਮਰਜ਼ੀ ਲੈ ਲਿਓ, ਨਵੇਂ ਤੋਂ ਨਵੇਂ ਰੰਗ ਹੋਣਗੇ, ਜਮਾਂ ਹੀ ਅਲੱਗ ਚੀਜ਼ਾਂ ਹੋਣਗੀਆਂ।
ਹਾਂਜੀ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਆ ਕੇ ਮੂੰਹ ਨਾਲ ਬੋਲੋ, ਤੁਹਾਨੂੰ ਉਹੀ ਚੀਜ਼ ਹਾਜ਼ਰ ਮਿਲੂਗੀ।
ਲਓ ਜੀ।
ਲੈ ਇੱਕ ਆਹ ਦੇਖੋ ਜੀ, ਕਲਰ ਦੇਖੋ ਤੁਸੀਂ, ਕਲਰ ਤੇ ਧਿਆਨ ਮਾਰੋ ਵੀ ਕਲਰ ਅਲੱਗ, ਬਿਲਕੁਲ ਅਲੱਗ ਤੇ ਨਵੀਂ ਚੀਜ਼।
ਹਾਂਜੀ। ਲਓ ਵੀ।
ਆਹ ਦੇਖੋ ਲੈ ਕਲਰ, ਗ੍ਰੇਸਫੁਲ ਕਲਰ ਜੀ, ਇਹਨਾਂ ਨੂੰ ਕਹਿੰਦੇ ਨੇ ਸਰਦਾਰੀ ਕਲਰ।
ਲਓ ਵੀ, ਆਹ ਦੇਖੋ ਨਾ ਕਿੰਨਾ ਪਿਆਰਾ
ਆਹ ਦੇਖੋ, ਇਹ ਸਰਦਾਰੀ ਕਲਰ ਨੇ, ਦੁਪੱਟੇ ਵੀ ਸਰਦਾਰੀ, ਸਰਦਾਰੀ ਸੂਟਾਂ ਨਾਲ ਸਰਦਾਰੀ ਦੁਪੱਟੇ ਮਿਲਣਗੇ ਫੈਸ਼ਨਿਸਟਾ ਮਲੇਰਕੋਟਲਾ ਤੋਂ।
ਵਰਕ।
ਲੈ ਦੇਖੋ, ਜਿਹੜਾ ਸਾਡੇ ਕੋਲ ਇੱਕ ਵਾਰੀ ਆ ਗਿਆ ਮੁੜ ਕੇ ਉਹ ਪੱਕਾ ਗਾਹਕ ਆ ਜੀ ਸਾਡਾ।
ਲਓ ਜੀ। ਠੀਕ ਆ ਜੀ।
ਆਹ ਦੇਖੋ ਰੰਗ, ਰੰਗਾਂ ਦੀ ਵੈਲਿਊ ਤੇ ਉਸ ਤੋਂ ਬਾਅਦ ਕੱਪੜੇ ਦੀ ਵੈਲਿਊ, ਕੰਮ ਦੀ ਵੈਲਿਊ, ਸਾਰਾ ਕੁਝ ਮਿਲੇਗਾ ਤੁਹਾਨੂੰ ਹੋਲਸੇਲ ਤੇ।
ਹਾਂਜੀ।
ਲੈ ਦੇਖੋ ਪਿਓਰ ਸ਼ਿਮਰ ਜੀ, ਰੰਗ ਦੇਖੋ ਤੁਸੀਂ,
ਲਓ ਜੀ, ਅੱਗੇ ਹੋਰ ਆ ਗਏ ਪਿਓਰ ਸਿਮਰ ਦੇ।
ਵੀਡੀਓ 'ਚ ਵੀ ਰੰਗ ਦੇਖ ਕੇ ਤੁਹਾਨੂੰ ਲੱਗੇਗਾ ਕਿ ਵਾਕਈ ਰੰਗ ਹੈਗੇ ਨੇ।
ਹੂੰ
ਇਹ ਕਲੈਕਸ਼ਨ ਆ ਸਾਡੇ, ਅੱਧੇ ਸੂਟ ਆਪ ਡਾਈ ਕਰਵਾ ਕੇ ਬਣਵਾਏ ਹੁੰਦੇ ਨੇ ਟੋਟਲ ਦੇ ਟੋਟਲ।
ਠੀਕ ਆ ਜੀ।
ਬਲੈਕ, ਜਿਹੜੇ ਬਲੈਕ ਵਾਲੇ ਭੈਣਾਂ ਕਹਿੰਦੀਆਂ ਨੇ ਬਲੈਕ ਚਾਹੀਦਾ, ਬਲੈਕ ਚਾਹੀਦਾ, ਲੈ ਦੇਖੋ ਫਿਰ black suit, total hand work, pure organza ਦੇ ਉੱਤੇ।
ਹਾਂਜੀ।
ਲੈ ਦੇਖੋ,
ਲਓ ਵੀ, ਟੋਟਲ ਬਲੈਕ ਔਰਗੈਂਜਾ ਦੇ ਉੱਪਰ ਆ ਗਿਆ ਨਾ।
ਜ਼ੈਡ ਬਲੈਕ ਜੀ, ਜ਼ੈਡ ਬਲੈਕ। ਆਹ ਦੇਖੋ, ਲੈ ਆਹ ਸਲਵਾਰ ਹੋਊਗੀ ਤੇ ਆਹ ਦੁਪੱਟਾ ਹੋਊਗਾ ਚਨੌਨ ਦਾ।
ਲਓ ਜੀ।
ਜਿਨ੍ਹਾਂ ਨੂੰ ਚਨੌਨ ਚਾਹੀਦਾ ਚਨੌਨ ਮਿਲੇਗੀ, ਜਿਨ੍ਹਾਂ ਨੂੰ ਔਰਗੈਂਜ਼ਾ ਚਾਹੀਦਾ ਔਰਗੈਂਜ਼ਾ ਵੀ ਮਿਲ ਜੇਗਾ ਦੁਪੱਟਾ।
ਹਾਂਜੀ। ਲਓ ਵੀ।
ਤੇ ਕਲਰ ਜਿਹੜਾ ਕਲੈਕਸ਼ਨ ਹੋਊਗੀ ਉਹ ਸਾਡੀ ਡਿਫਰੈਂਟ ਹੋਊਗੀ, ਕਿਉਂਕਿ ਸਾਡੇ ਕੋਲ ਜ਼ਿਆਦਾਤਰ ਬੁਟੀਕਸ ਖਰੀਦਦੀਆਂ ਨੇ ਤੇ ਉਹ ਆਨਲਾਈਨ ਸੇਲ ਕਰਦੀਆਂ ਨੇ।
ਠੀਕ ਆ ਜੀ। ਹਾਂਜੀ।
ਆਹ ਦੇਖੋ, ਪਿਓਰ ਸ਼ਿਮਰ, ਸ਼ਿਮਰ ਦੇ ਉੱਤੇ ਸੈਲਫ ਹੋਊਗੀ, ਸੈਲਫ ਦੇ ਉੱਤੇ ਹੈਂਡ ਵਰਕ ਹੋਊਗਾ ਦਬਕੇ ਦਾ, ਪਿਓਰ ਸ਼ਿਮਰ।
ਲਓ ਵੀ। ਠੀਕ ਆ ਜੀ।
ਆਹ ਦੇਖੋ, ਨਾਲ ਨੂੰ ਬਾਟਮ ਨੈਚੁਰਲ ਕਰੇਪ ਹੋਊਗੀ ਤੇ ਇਸ ਦੇ ਨਾਲ ਦੁਪੱਟਾ ਹੋਊਗਾ ਔਰਗੈਂਜ਼ਾ, ਔਰਗੈਂਜ਼ਾ ਦੇ ਉੱਤੇ ਵਰਕ ਹੋਇਆ ਹੋਊਗਾ।
ਹਾਂਜੀ। ਠੀਕ ਆ ਜੀ।
ਇੱਕ ਆ ਮੋਰਾਂ ਵਾਲਾ, ਲੋਕ ਉਹੀ ਟੱਪੀ ਜਾਂਦੇ ਨੇ ਜੀ ਸਾਡੇ ਕੋਲੇ ਮੋਰਾਂ ਵਾਲਾ ਡਿਜ਼ਾਈਨ ਆ, ਮੋਰਾਂ ਵਾਲਾ ਡਿਜ਼ਾਈਨ।
ਹਾਂਜੀ।
ਲੈ ਆਹ ਡਿਜ਼ਾਈਨ ਆ ਜੀ ਉਹ ਹੈਂਡ ਵਰਕ ਵਾਲਾ, ਇਹ ਪ੍ਰੋਪਰ ਹੈਂਡ ਵਰਕ ਤੇ ਬਣਦਾ ਜੀ ਡਿਜ਼ਾਈਨ।
ਅੱਛਾ ਜੀ। ਠੀਕ ਆ ਜੀ।
ਲੋਕ ਕੰਪਿਊਟਰ ਦੇ ਮਸ਼ੀਨਾਂ ਤੇ ਬਣਾਈ ਜਾਂਦੇ ਨੇ, ਆ ਚੱਕੋ ਮੋਰਾਂ ਵਾਲਾ ਡਿਜ਼ਾਈਨ ਕਹੀ ਜਾਂਦੇ ਨੇ, ਚੱਕੋ ਮੋਰਾਂ ਵਾਲਾ ਡਿਜ਼ਾਈਨ।
ਹਾਂਜੀ।
ਲੈ ਇਹਨੂੰ ਦੇਖੋ, ਇਹਦੇ ਨਾਲ ਕੰਪੇਅਰ ਕਰੋ ਕਿਸੇ ਦਾ ਵੀ ਡਿਜ਼ਾਈਨ ਨੂੰ।
ਲਓ ਵੀ, ਆਹ ਆ ਗਿਆ ਮੋਰ ਵਾਲਾ ਹਨਾ, ਜਿਹਨੇ ਬਹੁਤ ਰੌਲਾ ਪਾਇਆ ਹੋਇਆ ਜੀ।
ਇਹ ਆ ਜੀ ਮੋਰਾਂ ਵਾਲਾ, ਇਹਦਾ ਹੈਂਡ ਵਰਕ ਚੈੱਕ ਕਰਾ ਦਿਓ ਭੈਣਾਂ ਨੂੰ ਤਾਂ ਜੋ ਉਹਨਾਂ ਨੂੰ ਭੁਲੇਖਾ ਨਾ ਰਹੇ।
ਲਓ ਵੀ ਹੈ। ਹਾਂ ਜੀ, ਚੈੱਕ ਕਰੋ ਸੂਟ ਇਹ।
ਇਹ ਹੈਗਾ ਜੀ ਸ਼ਰਟ ਤੇ ਇਹਦੇ ਨਾਲ ਬਣੇ ਹੋਣਗੇ ਬਾਜੂ ਹੈਵੀ।
ਹਾਂਜੀ। ਲਓ ਵੀ।
ਲੈ ਆਹ ਹੋਣਗੇ ਬਾਜੂ
ਹਾਂਜੀ।
ਤੇ ਇਹਦੇ ਨਾਲ ਹੋਊਗੀ ਸਲਵਾਰ, ਉਹ ਵੀ ਹੈਵੀ, ਪੂਰੀ ਹੈਵੀ ਸਲਵਾਰ ਬਣੀ ਹੋਊਗੀ।
ਹਾਂਜੀ।
ਲੈ ਆਹ ਹੋਊਗੀ ਸਲਵਾਰ,
ਲਓ ਵੀ, ਆਹ ਸਲਵਾਰ ਹੋ ਗਈ ਹੈ ਨਾ।
ਲੈ ਆਹ ਹੋ ਗਿਆ ਦੁਪੱਟਾ,
ਵਰਕ ਚੈੱਕ ਕਰੋ ਬਾਕੀ।
ਆਹ ਹੋਊਗਾ ਦੁਪੱਟਾ ਤੇ ਦੁਪੱਟੇ ਦੇ ਉੱਤੇ ਵੀ ਵਰਕ ਹੋਊਗਾ।
ਲਓ ਵੀ।
ਜਿੰਨੇ ਮਰਜ਼ੀ ਡਿਜ਼ਾਈਨ ਦੇਖੀ ਜਾਓ, ਸ਼ਾਮ ਹੋ ਜੂਗੀ, ਰਾਤ ਹੋ ਜੂਗੀ, ਡਿਜ਼ਾਈਨ ਨਹੀਂ ਮੁੱਕਣੇ ਹੈਗੇ।
ਸਹੀ ਗੱਲ ਆ ਜੀ।
ਆਹ ਲਓ ਜੀ, ਪਿਓਰ ਸ਼ਿਮਰ ਦੇ ਉੱਤੇ ਕੰਟਰਾਸਟ ਖੀਨ ਖਾਬ ਬਾਟਮ
ਹਾਂਜੀ।
ਤੇ ਬਹੁਤ ਪਿਆਰਾ ਵਰਕ ਹੋਇਆ ਹੋਊਗਾ ਦਬਕੇ ਦਾ।
ਲਓ ਵੀ।
ਆਹ ਲਓ, ਖੀਨ ਖਾਬ ਦੀ ਬਾਟਮ, ਭੈਣਾਂ ਕਹਿੰਦੀਆਂ ਨੇ ਖੀਨ ਖਾਬ ਦੀ ਬਾਟਮ ਚਾਹੀਦੀ ਆ, ਪਿਓਰ ਖੀਨ ਖਾਬ ਹੋਊਗੀ।
ਹਾਂਜੀ।
ਇਸ ਦੇ ਨਾਲ ਪਿਓਰ ਸ਼ਿਮਰ ਦਾ ਦੁਪੱਟਾ, ਦੁਪੱਟੇ ਦੇ ਉੱਤੇ ਦਬਕੇ ਦਾ ਵਰਕ ਹੋਊਗਾ।
ਹਾਂਜੀ। ਲਓ ਵੀ।
ਆਹ ਦੇਖੋ ਲੈ, ਇਸ ਤੋਂ ਬਾਅਦ ਜਿੰਨੇ ਮਰਜ਼ੀ ਡਿਜ਼ਾਈਨ ਆਹ ਫੜਾਈ ਰਹੇ, ਇਹਦੇ ਆਪਣੇ ਵਾਲੀ ਸ਼ਿਮਰ ਦੇ ਡਿਜ਼ਾਈਨ ਫੜਾ ਦੇ।
ਹਾਂਜੀ। ਹਾਂਜੀ।
ਆਹ ਦੇਖੋ, ਬੈਕ ਤੇ ਵਰਕ ਵਾਲਾ ਹੋਊਗਾ, ਲਾਈਟ weight crush, ਨਵਾਂ ਕੱਪੜਾ ਸਿਰਫ ਸਾਡੇ ਕੋਲੋਂ ਮਿਲੂਗਾ।
ਓਕੇ ਜੀ।
ਲੈਂਥ ਦੀ ਕੋਈ ਦਿੱਕਤ ਨਹੀਂ ਆਊਗੀ, ਜਿੰਨਾ ਮਰਜ਼ੀ ਲੈਂਥ ਬਣਾ ਲਓ। ਗਲਾ ਬਣਿਆ ਹੋਊਗਾ, ਘੇਰੇ ਦੇ ਉੱਤੇ ਬਹੁਤ ਸੋਹਣੇ ਬਾਕਸਿਸ ਬਣੇ ਹੋਣਗੇ, ਆਹ ਬੈਕ ਦੇ ਉੱਤੇ ਵਰਕ ਹੋਊਗਾ ਤੇ ਇਸ ਦੇ ਨਾਲ ਕੰਟਰਾਸਟ ਦੁਪੱਟਾ ਹੋਊਗਾ ਤੇ ਦੁਪੱਟੇ ਦੇ ਉੱਤੇ ਬਹੁਤ ਪਿਆਰਾ ਵਰਕ ਹੋਇਆ ਹੋਊਗਾ।
ਲਓ ਵੀ।
ਆਹ ਦੇਖੋ, ਆਹ ਦੁਪੱਟਾ ਹੋਊਗਾ ਤੇ ਇਸ ਦੇ ਵਿੱਚ ਪਿਓਰ ਸ਼ਿਮਰ ਬਿਨਾਂ ਤਾਰਾਂ ਤੋਂ, ਇਹਨੂੰ ਕਈ ਕੋਰੀਅਨ ਸ਼ਿਮਰ ਵੀ ਬੋਲ ਦਿੰਦੇ ਨੇ, ਬੁਟੀਕਾਂ ਕੋਰੀਅਨ ਸ਼ਿਮਰ ਕਹਿ ਕੇ ਬੋਲਦੀ ਵੇਚਦੀਆਂ ਨੇ ਇਹਨੂੰ।
ਆਹ ਦੁਪੱਟਾ ਆ ਗਿਆ ਨਾਲ ਨਾ। ਹਾਂਜੀ। ਠੀਕ ਆ ਜੀ। ਹਾਂਜੀ।
ਲੈ ਦੇਖੋ ਵਰਕ, ਦਬਕੇ ਦਾ ਵਰਕ ਹੋਊਗਾ। ਇਹ ਸਿਰਫ ਤੇ ਸਿਰਫ ਸੂਟ ਦਵਾਂਗੇ ਅਸੀਂ ਬਾਈ ਸੌ ਰੁਪਏ ਦਾ ਜੀ।
ਲਓ ਲਓ ਜੀ, ਬਾਈ।
ਇਸ ਤਰ੍ਹਾਂ ਦੇ ਸੂਟ ਕੋਈ ਬਾਈ ਸੌ ਦਾ ਦੇ ਗਿਆ ਤਾਂ ਸਾਨੂੰ ਦੱਸ ਦਿਓ ਵੀ ਭਾਈ ਇਹ ਇੰਨੇ ਦਾ ਮਿਲਦਾ।
ਹਾਂਜੀ।
ਲੈ ਚੈਲੰਜ ਪ੍ਰਾਈਸ ਹੋਣਗੇ ਜੀ ਸਾਡੇ, ਬਹੁਤ ਪਿਆਰੇ ਸੂਟ ਹੋਣਗੇ ਅਲੱਗ-ਅਲੱਗ।
ਲਓ ਜੀ, ਬਾਈ ਸੌ ਰੁਪਏ ਦਾ।
ਆਹ ਸੂਟ ਅਸੀਂ ਦਿੰਨੇ ਆ ਜੀ ਪੰਦਰਾਂ ਸੌ ਰੁਪਏ ਦਾ।
ਹਾਂਜੀ।
ਇਹ ਪੰਦਰਾਂ ਸੌ ਰੁਪਏ ਦਾ ਯੂਨੀਵਰਸਲ ਡਿਜ਼ਾਈਨ ਆ ਸਾਡਾ, ਇਹ ਲਗਾਤਾਰ ਚੱਲ ਰਿਹਾ ਡਿਜ਼ਾਈਨ। ਆਹ ਲਾ ਦੇਖੋ ਜੀ, ਟੈਬੀ ਕ੍ਰਸ਼, ਕ੍ਰਸ਼ ਦਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਊਗਾ, ਕੋਈ ਲੈਂਥ ਦਾ ਚੱਕਰ ਨਹੀਂ ਹੈਗਾ, ਜਿੰਨੀ ਮਰਜ਼ੀ ਲੈਂਥ ਬਣਾ ਲਓ, ਹੈਂਡ ਵਰਕ ਹੋਇਆ ਹੋਊਗਾ।
ਲਓ। ਠੀਕ ਆ ਜੀ। ਠੀਕ ਆ ਜੀ।
ਆ ਇਹਦੇ ਨਾਲ ਸਲਵਾਰ ਹੋਊਗੀ, ਚਾਹੇ ਬਾਜੂ ਬਣਾ ਲਿਓ ਚਾਹੇ ਸਲਵਾਰ ਬਣਾ ਲਿਓ, ਦੁਪੱਟਾ ਪੂਰਾ ਹੈਵੀ। ਸੂਟ ਦੇਣਾ ਸਿਰਫ ਪੰਦਰਾਂ ਸੌ ਦਾ। ਲੈ ਲੈ ਦੇ ਕੇ ਦਿਖਾਵੇ ਜੀ ਪੰਦਰਾਂ ਸੌ ਦਾ ਇਦਾਂ ਦਾ ਕੋਈ ਸੂਟ।
ਲਓ ਜੀ, ਪੰਦਰਾਂ ਸੌ ਦਾ। ਸਹੀ ਗੱਲ ਆ ਜੀ।
ਇਹਦੇ ਵਿੱਚ ਕਲਰ ਮਿਲ ਜਾਣਗੇ, ਜਿੰਨੇ ਮਰਜ਼ੀ ਕਲਰ ਲੈ ਲਿਓ। ਇੱਕ ਆਹ ਮਿਲੇਗਾ ਵੋਟ ਗਲੇ ਵਾਲਾ।
ਲਓ ਵੀ ਆਹ ਕਲਰ।
ਵੋਟ ਗਲਾ ਲੋਕ ਕਹਿੰਦੇ ਨੇ ਵੀ ਵੋਟ ਗਲਾ ਨਹੀਂ ਬਣਦਾ, ਵੋਟ ਗਲਾ ਨਹੀਂ ਬਣਦਾ, ਕਿਉਂਕਿ ਭਾਈ ਸਾਤੋਂ ਬੁਟੀਕਾਂ ਖਰੀਦਦੇ ਨੇ, ਸਾਡੇ ਕੋਲ ਇਹ ਵੀ ਬਣਦਾ।
ਹਾਂਜੀ।
ਲੈ ਚੱਕੋ ਵੋਟ ਗਲਾ, ਚੌਰਸ ਗਲਾ ਹੋਊਗਾ, ਬਿਲਕੁਲ ਯੂਨੀਕ ਨਵਾਂ ਕਨਸੈਪਟ ਹੋਊਗਾ, ਕੁੜੀਆਂ ਵਾਲਾ ਡਿਜ਼ਾਈਨ ਹੋਊਗਾ, ਔਰਗੰਜ਼ਾ ਕੰਟਰਾਸਟ ਦਾ ਦੁਪੱਟਾ, ਉਹ ਪਿਓਰ ਔਰਗੰਜ਼ਾ।
ਲਓ ਜੀ। ਠੀਕ ਆ ਜੀ।
ਲੈ ਦੇਖੋ ਪਿਓਰ ਔਰਗੰਜ਼ਾ ਕੰਟਰਾਸਟ, ਕਿਆ ਵਾਕਿਆ ਹੈ, ਕਿਆ ਜੱਚਦਾ ਡਿਜ਼ਾਈਨ।
ਲਓ ਜੀ।
ਇਸ ਤੋਂ ਬਾਅਦ ਇੱਕ ਆਹ ਦੇਖੋ ਪੈਚ ਵਰਕ ਦੇ ਵਿੱਚ ਨਿਊ ਕਨਸੈਪਟ ਹੋਊਗਾ।
ਹਾਂਜੀ।
ਇਹ ਪਾਕਿਸਤਾਨੀ ਸਟਾਈਲ ਵੀ ਬੋਲ ਦਿੰਦੇ ਨੇ ਇਹਨੂੰ, ਏ ਸ਼ੇਪ ਵੀ ਬੋਲ ਦਿੰਦੇ ਨੇ।
ਠੀਕ ਆ ਜੀ।
ਇਹ ਸੂਟ ਸਿਰਫ ਸਾਡੇ ਕੋਲੋਂ ਹੀ ਮਿਲੂਗਾ। ਲੈ ਲੈ ਦੇਖੋ ਵੀ ਪੈਚ ਵੀਰੇ ਦਿਖਾ ਦੀ ਸਮਾਰ ਕੇ ਇਹਨਾਂ ਨੂੰ ਵੀ ਆਹ ਪੈਚ ਲੱਗਿਆ ਹੋਊਗਾ ਤੇ ਇਹਦਾ ਘੇਰਾ ਬਣੂਗਾ ਛੱਬੀ, ਏ ਸ਼ੇਪ ਦੇ ਵਿੱਚ ਬਣੂਗਾ ਡਿਜ਼ਾਈਨ।
ਲਓ ਜੀ।
ਇਹ ਬਹੁਤ ਸੋਹਣਾ ਡਿਜ਼ਾਈਨ ਆ।
ਹਾਂਜੀ।
ਕੱਟ ਵਾਲੀ ਬਾਜੂ ਬਣਾਉਣੀ ਆ ਕੱਟ ਵਾਲੀ ਬਣਾ ਲਿਓ, ਬਟਨ ਵਾਲੀ ਬਣਾਉਣੀ ਆ ਬਟਨ ਵਾਲੀ ਬਣਾ ਲਿਓ, ਤੇ ਨਾਲ ਇਹਦੇ ਲੈਸਿਸ ਵਾਲਾ ਦੁਪੱਟਾ ਹੋਊਗਾ।
ਠੀਕ ਆ ਜੀ। ਤੇ ਆਹ ਦੁਪੱਟਾ ਜੀ ਨਾਲ ਹੈ।
ਇਹਦੇ ਵਿੱਚ ਸਾਡੇ ਕੋਲੇ ਪੈਚ ਫਰੋਜ਼ੀ ਕਲਰ ਦਾ ਵੀ ਮਿਲ ਜੂਗਾ।
ਹਾਂਜੀ।
ਬਹੁਤ ਸੋਹਣੀਆਂ ਚੀਜ਼ਾਂ ਅਸੀਂ ਇਹ ਸਾਰੇ ਆਪਣੇ ਰੈਡੀ ਕਰਵਾਏ ਹੋਏ ਡਿਜ਼ਾਈਨ ਨੇ, ਇੱਕ ਵੀ ਸੂਟ ਖਰੀਦ ਕੇ ਨਹੀਂ ਵੇਚਦੇ।
ਠੀਕ ਆ ਜੀ। ਲਓ ਜੀ।
ਪਿਓਰ ਔਰਗੰਜ਼ਾ ਦੇ ਉੱਤੇ ਰੈੱਡ ਟੋਟਲੀ ਹੈਂਡ, ਲੈ ਦੇਖੋ ਜੀ ਟੋਟਲ ਹੈਂਡ ਵਰਕ, ਤੇ ਇਸ ਦੇ ਨਾਲ ਬਾਟਮ ਦੇ ਉੱਤੇ ਵੀ ਵਰਕ ਹੋਊਗਾ।
ਲਓ ਜੀ, ਟੋਟਲੀ ਹੈਂਡ ਵਰਕ ਆ ਗਿਆ ਨਾ। ਹਾਂਜੀ।
ਆ ਬਾਟਮ ਹੋ ਗਈ ਕੰਟਰਾਸਟ, ਦੁਪੱਟਾ ਕਿਆ ਦੁਪੱਟਾ ਹੈ, ਦਿਲ ਖੁਸ਼ ਹੋ ਜਾਏਗਾ ਦੇਖ ਕੇ।
ਲਓ ਜੀ।
ਲਓ ਜੀ ਆਹ ਹੋ ਗਿਆ ਦੁਪੱਟਾ।
ਤੇ ਆਹ ਆ ਗਿਆ ਦੁਪੱਟਾ ਜੀ।
ਇਹ ਸਾਰੇ ਕਨਸੈਪਟ ਸਾਡੇ ਆਪਣੇ ਰੈਡੀ ਕੀਤੇ ਹੋਏ ਨੇ।
ਠੀਕ ਆ ਜੀ।
ਇੱਕ ਜ਼ਰਦੋਸੀ ਵਰਕ ਆਮ ਤੌਰ ਤੇ ਕਹਿੰਦੇ ਨੇ ਜੀ ਬੁਟੀਕਾਂ ਤੋਂ ਸਿਰਫ ਤਿਆਰ ਕਰਾਉਣਾ ਪੈਂਦਾ ਜ਼ਰਦੋਸੀ, ਕਈਆਂ ਨੂੰ ਤਾਂ ਫੁੱਲ ਦੇਖ ਕੇ ਹੀ ਕਹਿ ਦਿੰਦੇ ਨੇ ਵੀ ਇਹ ਕਿਹੜਾ ਵਰਕ ਆ।
ਹਾਂਜੀ।
ਲੈ ਆ ਵੀ ਪਿਆ ਸਾਡੇ ਕੋਲੇ ਬਾਈ, ਇਹ ਹੈਗੀ ਆ ਜ਼ਰਦੋਸੀ।
ਅੱਛਾ ਜੀ। ਲਓ ਜੀ, ਜਰਦੋਸੀ।
ਇਹਦੇ ਫੁੱਲ ਚੈੱਕ ਕਰਾ ਦਿਓ, ਆਮ ਤੌਰ ਤੇ ਇੰਸਟਾਗ੍ਰਾਮ ਤੇ ਵਾਇਰਲ ਰਹਿੰਦਾ, ਇਹ ਬੁਕਿੰਗ ਤੇ ਮਿਲੂਗਾ ਇਹ ਸੂਟ ਤੁਹਾਨੂੰ।
ਹਾਂਜੀ ਹਾਂਜੀ। ਠੀਕ ਆ ਜੀ।
ਬਹੁਤ ਪਿਆਰਾ ਸੂਟ ਆ, ਇਹਦੇ ਚੈਸਟ ਬਣੀ ਹੋਊਗੀ, ਘੇਰਾ ਬਣਿਆ ਹੋਏਗਾ, ਬਾਜੂ ਬਣੇ ਹੋਣਗੇ ਤੇ ਨਾਲ ਬਾਟਮ ਤੇ ਵੀ ਵਰਕ ਹੋਏਗਾ, ਤੇ ਦੁਪੱਟਾ ਆਊਗਾ ਇਹਦੇ ਨਾਲ ਔਰਗੈਂਜ਼ਾ ਟਾਈ ਡਾਈ।
ਹਾਂਜੀ। ਲਓ ਜੀ, ਆ ਬਾਟਮ। ਠੀਕ ਆ ਜੀ।
ਆ ਦੇਖੋ ਆ ਹੋਊਗਾ ਦੁਪੱਟਾ ਇਹਦਾ।
ਲਓ ਜੀ।
ਯੂਨੀਕ ਚੀਜ਼ਾਂ ਜਿਹੜੇ ਬੁਟੀਕਾਂ ਦਾ ਕਹਿੰਦੇ ਨੇ ਬੁਟੀਕ ਸਟਾਈਲ ਸੂਟ ਚਾਹੀਦੇ ਨੇ, ਉਹ ਆਈਓ ਸਾਡੇ ਕੋਲੇ ਸਪੈਸ਼ਲ।
ਹਾਂਜੀ। ਹਾਂਜੀ।
ਸਾਡੇ ਕੋਲੇ ਸਿਰਫ ਬੁਟੀਕ ਸਟਾਈਲ 'ਚ ਡੀਲ ਕਰਦੇ ਆ, ਅਲੱਗ-ਅਲੱਗ ਕਨਸੈਪਟ ਹੋਣਗੇ, ਅਲੱਗ-ਅਲੱਗ ਕੱਪੜੇ, ਵੀਹ ਤੀਹ ਤਰ੍ਹਾਂ ਦੇ ਕੱਪੜੇ ਦੇ ਦਾਂਗੇ ਜੀ। ਨੈਚੁਰਲ ਕਰੇਪ ਸਿਲਕ ਤੋਂ ਉੱਪਰ ਟੱਪ ਗਏ ਅਸੀਂ।
ਲਓ ਜੀ। ਠੀਕ ਆ ਜੀ।
ਆਹ ਦੇਖੋ, ਪੈਟਰਨ ਵਾਲਾ ਡਿਜ਼ਾਈਨ ਹੋਊਗਾ, ਬਾਜੂ ਬਾਟਮ ਦੋਨਾਂ ਤੇ ਵਰਕ ਹੋਊਗਾ, ਗਲਾ ਬਣਿਆ ਹੋਊਗਾ।
ਹਾਂਜੀ।
ਲੈਂਥ ਦੀ ਕੋਈ ਦਿੱਕਤ ਨਹੀਂ ਆਊਗੀ ਕਿਉਂਕਿ ਇਕੱਲਾ ਪੈਟਰਨ ਆ, ਥੱਲੇ ਘੇਰਾ ਨਹੀਂ ਬਣਿਆ ਹੋਇਆ।
ਠੀਕ ਹੈ ਜੀ।
ਬਾਜੂ ਤੇ ਬਾਟਮ ਦੋਨੇ ਬਣੇ ਹੋਣਗੇ, ਕੰਟਰਾਸਟ ਸ਼ਿਮਰ ਚਨੂਨ। ਦੇਖੋ, ਭੈਣਾਂ ਨੇ ਨਵਾਂ ਨਾਮ ਸੁਣਿਆ ਹੋਊਗਾ ਸ਼ਿਮਰ ਚਨੂਨ, ਨਵੀਂ ਚਨੂਨ ਚੱਲੀ ਹੈ ਜੀ ਸ਼ਿਮਰ ਚਨੂਨ।
ਲਓ ਵੀ।
ਦੁਕਾਨਾਂ ਤੇ ਦੇਖਣ ਨੂੰ ਨਹੀਂ ਮਿਲੂਗੀ, ਸਾਡੇ ਕੋਲ ਜਿੰਨੇ ਮਰਜ਼ੀ ਸੂਟ ਲੈ ਲਿਓ ਇਹਦੇ ਵਿੱਚ,
ਹਾਂਜੀ। ਲਓ ਜੀ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਜੀ, ਸਸਤੇ ਤੋਂ ਸਸਤਾ, ਵਧੀਆ ਤੋਂ ਵਧੀਆ, ਹੋਲਸੇਲ ਰੇਟਾਂ ਦੇ ਉੱਤੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ।
ਹਾਂਜੀ।
ਡਿਜ਼ਾਈਨ ਮੇਰੇ ਤੋਂ ਚਾਹੇ ਰਾਤ ਤੱਕ ਖਿਲਾਈ ਜਾਓ, ਸਾਰੀ ਦਿਹਾੜੀ ਸਾਡੇ ਕੋਲ ਸੂਟ ਹੀ ਬਣਦੇ ਨੇ।
ਹਾਂਜੀ।
ਲੈ ਦੇਖੋ, ਆ ਪਿਓਰ ਔਰਗੰਜ਼ਾ ਦੇ ਉੱਤੇ ਡਿਜ਼ਾਈਨ ਹੈ ਜੀ ਕੁੜੀਆਂ ਵਾਲਾ, ਬਿਲਕੁਲ ਯੂਨੀਕ, ਨਵਾਂ ਤੇ ਅਲੱਗ
ਲਓ। ਲਓ ਵੀ।
ਕਨਸੈਪਟ ਹੋਣਗੇ, ਬਿਲਕੁਲ ਹਟ ਕੇ।
ਹਾਂਜੀ।
ਲੈ ਦੇਖੋ ਦੁਪੱਟਾ, ਦੁਪੱਟੇ ਲੈਸਿਸ ਵਾਲੇ ਜਿਹੜੇ ਗਰਲਸ ਅੱਜ ਕੱਲ੍ਹ ਪਸੰਦ ਕਰਦੀਆਂ ਨੇ ਉਦਾਂ ਦੇ, ਜਿਹਨੂੰ ਵਰਕ ਵਾਲਾ ਚਾਹੀਦਾ ਹੋਊਗਾ ਵਰਕ ਵਾਲਾ ਵੀ ਮਿਲ ਜੂਗਾ।
ਹਾਂਜੀ। ਠੀਕ ਹੈ ਜੀ।
ਆਹ ਦੇਖੋ, ਇਹ ਲਜ਼ੀਜ਼ ਫੈਬਰਿਕ, ਫੈਬਰਿਕ ਹੀ ਪਹਿਲਾਂ ਤਾਂ ਤੁਹਾਨੂੰ ਤੀਹ ਚਾਲੀ ਤਰ੍ਹਾਂ ਦੇ ਮਿਲ ਜਾਣਗੇ ਜਿਹੜੇ ਤੁਸੀਂ ਕਦੇ ਸੁਣੇ ਵੀ ਨਹੀਂ ਹੋਣੇ।
ਹਾਂਜੀ। ਲਓ।
ਲੈ ਦੇਖੋ, ਬਹੁਤ ਪਿਆਰੀਆਂ ਚੀਜ਼ਾਂ ਨੇ ਜੀ, ਇਹ ਤਾਂ ਅਲੱਗ।
ਲਓ ਵੀ, ਆਹ ਦੇਖੋ ਕਿੰਨਾ ਸੋਹਣਾ ਹਨਾ। ਬਾਕੀ ਆਹ ਦੇਖੋ।
ਇਹਦੇ ਵਿੱਚ
ਹਾਂਜੀ।
ਆਹ ਦੇਖੋ, ਲੈ ਬਾਜੂ ਬਾਟਮ ਦੋਨਾਂ ਤੇ ਵਰਕ ਹੋਊਗਾ।
ਠੀਕ ਆ ਜੀ।
ਆਹ ਬਾਜੂ, ਆਹ ਬਾਟਮ ਦੋਨਾਂ ਤੇ ਵਰਕ ਹੋਊਗਾ, ਉੱਪਰ ਪੈਟਰਨ ਬਣਿਆ ਹੋਊਗਾ, ਗਲਾ ਬਣਿਆ ਹੋਊਗਾ ਤੇ ਦੁਪੱਟੇ ਦੇ ਉੱਤੇ ਲੈਸਿਸ ਹੋਣਗੀਆਂ।
ਹਾਂਜੀ। ਲਓ। ਹਾਂਜੀ। ਲਓ।
ਬਹੁਤ ਸੋਹਣੀਆਂ ਅਲੱਗ ਚੀਜ਼ਾਂ ਨੇ। ਆ ਟੈਬੀ ਕ੍ਰਸ਼, ਜਿਹਨੂੰ ਮਸਲੀਨ ਚਾਹੀਦੀ ਆ ਮਸਲੀਨ ਮਿਲ ਜੂ, ਸਿਲਕ ਚਾਹੀਦੀ ਆ, ਔਰਗੰਜ਼ਾ ਚਾਹੀਦਾ, ਨੈਚੁਰਲ ਕਰੇਪ ਚਾਹੀਦੀ ਆ, ਟੈਬੀ ਕ੍ਰਸ਼ ਚਾਹੀਦੀ ਆ, ਗਲਾਸ ਔਰਗੰਜ਼ਾ ਚਾਹੀਦਾ, ਗਲਾਸ ਸ਼ਿਮਰ ਚਾਹੀਦੀ ਆ, ਸ਼ਿਮਰ ਚਿਨੌਣ ਚਾਹੀਦੀ ਆ, ਕੋਈ ਵੀ ਫੈਬਰਿਕ ਚਾਹੀਦੀ ਆ ਉਹ ਸਾਡੇ ਕੋਲੇ ਆ ਕੇ ਜਿਹੜਾ ਮਰਜ਼ੀ ਫੈਬਰਿਕ ਲੈ ਸਕਦਾ।
ਠੀਕ ਆ ਜੀ। ਹਾਂਜੀ। ਲਓ ਵੀ। ਹਾਂਜੀ।
ਇਸ ਤੋਂ ਬਿਨਾਂ ਦਸ ਵੀਹ ਤਰ੍ਹਾਂ ਦੇ ਨਵੇਂ ਫੈਬਰਿਕ ਹੋਰ ਵੀ ਮਿਲ ਜਾਣਗੇ।
ਲਓ ਜੀ।
ਜਿੰਨੇ ਮਰਜ਼ੀ ਸਾਡੇ ਤੋਂ ਡਿਜ਼ਾਈਨ ਲੈ ਲਓ। ਆਹ ਦੇਖ ਲਓ, ਨਵੇਂ ਤੋਂ ਨਵੇਂ, ਜਿਹਨਾਂ ਨੂੰ ਵਿੰਟਰ ਚਾਹੀਦਾ, ਵਿੰਟਰ ਦੇ ਉੱਤੇ ਅਸੀਂ ਸਪੈਸ਼ਲ ਸੇਲ ਲਾਈ ਹੋਈ ਆ, ਉਹ ਘੱਟ ਰੇਟਾਂ ਤੇ ਦਵਾਂਗੇ ਕਿਉਂਕਿ ਹੁਣ ਸਾਡੇ ਕੋਲੇ ਸਰਦੀ ਜਾ ਰਹੀ ਆ।
ਹਾਂਜੀ। ਠੀਕ ਹੈ ਜੀ।
ਸਰਦੀ ਜਾਣ ਕਰਕੇ ਲਿਆ ਮੁੰਡਿਆ ਥੋੜ੍ਹਾ ਜਿਹਾ ਵਿੰਟਰ ਦੇ ਵੀ ਦਿਖਾ ਦੇ।
ਹਾਂਜੀ।
ਸਰਦੀ ਜਾ ਰਹੀ ਆ, ਵਿੰਟਰ ਦੇ ਉੱਤੇ ਅਸੀਂ ਸਪੈਸ਼ਲ ਸੇਲ ਲਾਈ ਹੋਈ ਆ, ਉਹ ਜਿੰਨ ਘੱਟ ਤੋਂ ਘੱਟ ਰੇਟਾਂ ਦੇ ਆ।
ਠੀਕ ਹੈ ਜੀ।
ਸ਼ਿਮਰ ਦਾ ਸੂਟ ਹੋਊਗਾ, ਨਾਲ ਨੂੰ ਸ਼ਿਮਰ ਦਾ ਸ਼ਾਲ ਹੋਊਗਾ, ਇਹ ਮਿਲੂਗਾ ਸਾਢੇ ਛੇ ਸੌ ਰੁਪਏ ਦਾ।
ਹਾਂਜੀ। ਲਓ ਵੀ, ਸਾਢੇ ਛੇ ਸੌ।
ਰਸ਼ੀਆ ਦਾ ਪਿਓਰ ਪਸ਼ਮੀਨਾ ਹੋਊਗਾ ਬਾਰਾਂ ਸੌ ਰੁਪਏ ਦਾ।
ਹਾਂਜੀ।
ਆਹ ਕੋਟਰਾਈ ਹੋਏਗੀ ਜੀ ਗਿਆਰਾਂ ਸੌ ਰੁਪਏ ਦੀ।
ਲਓ ਜੀ।
ਆਹ ਆਂਟੀਆਂ ਵਾਲਾ ਘੇਰਾ ਹੋਊਗਾ ਜੀ, ਇਹ ਮਿਲ ਜੂਗਾ ਜੀ ਤੁਹਾਨੂੰ ਗਿਆਰਾਂ ਸੌ ਰੁਪਏ ਦਾ।
ਠੀਕ ਹੈ ਜੀ।
ਨਾਲ ਪਿਓਰ ਦੁਪੱਟੇ ਨਾਲ ਜੀ ਪਿਓਰ ਪਸ਼ਮੀਨਾ ਬੁਰਦੀ ਗਾਰੰਟੀ, ਇਹ ਮਿਲੂਗਾ ਜੀ ਤੁਹਾਨੂੰ ਨੌ ਸੌ ਰੁਪਏ ਦਾ।
ਹਾਂਜੀ। ਲਓ ਜੀ।
ਆਹ ਦੇਖ ਲਓ ਜੀ, ਜਿੰਨੇ ਮਰਜ਼ੀ ਆ ਰਾਮਟੈਕਸ ਹੋਊਗਾ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ।
ਠੀਕ ਹੈ ਜੀ।
ਇਹ ਤੁਹਾਨੂੰ ਸਾਰੇ ਬਹੁਤ ਆ ਸਾਢੇ ਤਿੰਨ ਸੌ ਦੇ। ਕਈ ਵਾਰੀ ਕਹਿੰਦੇ ਨੇ ਕਿ ਸਾਨੂੰ ਪ੍ਰਿੰਟਡ ਸੂਟ ਚਾਹੀਦਾ ਮੋਟੇ 'ਚ ਤੇ ਦੇਣਾ ਦੇਣ ਲੈਣ ਲਈ ਚਾਹੀਦਾ, ਇਹ ਸਾਢੇ ਤਿੰਨ ਸੌ ਦਾ ਸੂਟ ਆ ਜੀ, ਨਾਲ ਨੂੰ ਸ਼ਾਲ ਹੋਊਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਖੋਲ ਕੇ ਦਿਖਾ ਦੇਣਾ ਇੱਕ ਵਾਰੀ।
ਲਓ ਜੀ।
ਸਾਢੇ ਤਿੰਨ ਸੌ ਰੁਪਏ ਦਾ, ਇੱਕ ਵਾਰੀ ਤੋਂ ਫੇਰ ਦੱਸ ਦੇਣਾ, ਸਾਢੇ ਤਿੰਨ ਸੌ ਦਾ ਸੂਟ ਆ ਇਹ, ਨਾ ਕਿ ਸਾਢੇ ਛੇ ਸੌ ਦਾ।
ਠੀਕ ਹੈ ਜੀ।
ਸ਼ਾਲ ਹੋਣਗੇ ਪੂਰੇ ਖੁੱਲੇ।
ਹਾਂਜੀ।
ਲਾ ਆਹ ਦੇਖੋ, ਕੱਪੜਾ ਹੋਊਗਾ ਪੂਰਾ, ਸ਼ਾਲ ਪੂਰੇ ਵਧੀਆ ਬਣੇ ਹੋਣਗੇ।
ਲਓ ਜੀ। ਹਾਂਜੀ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਆ, ਜਿੰਨੇ ਮਰਜ਼ੀ ਖਰੀਦੋ। ਆਨਲਾਈਨ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਕਾਲ ਵੀ ਕਰ ਸਕਦੇ ਹੋ।
ਠੀਕ ਹੈ ਜੀ।
ਲੈ ਆਹ ਦੁਪੱਟਾ ਹੋਊਗਾ ਜੀ, ਸ਼ਾਲ, ਸੌਰੀ ਸ਼ਾਲ ਹੈ, ਬਹੁਤ ਪਿਆਰਾ ਸ਼ਾਲ ਹੋਊਗਾ।
ਲਓ ਜੀ।
ਜਿੰਨੇ ਮਰਜ਼ੀ ਤੁਸੀਂ ਸਾਡੇ ਤੋਂ ਸੂਟ ਲੈ ਸਕਦੇ ਹੋ ਇਦਾਂ ਦੇ।
ਠੀਕ ਹੈ ਜੀ।
ਜਿਹਨੇ ਘੱਟ ਰੇਂਜ 'ਚ ਲੈਣਾ ਘੱਟ ਵਾਲੇ ਮਿਲ ਜਾਣਗੇ, ਜਿਹਨੂੰ ਵੱਧ ਰੇਂਜ 'ਚ ਚਾਹੀਦੇ ਨੇ ਵਧੀਆ ਅਲੱਗ ਤੋਂ ਸੂਟ ਮਿਲ ਜਾਣਗੇ।
ਹਾਂਜੀ। ਠੀਕ ਹੈ ਜੀ।
ਜਿਹਨੇ ਰੈਡੀ ਕਰਵਾਉਣਾ, ਜਿੱਥੋਂ ਮਰਜ਼ੀ ਵੀਡੀਓ ਫੋਟੋ ਲਿਆਓ ਤੇ ਸੂਟ ਤੁਹਾਡਾ ਸੇਮ ਉਹਦੇ ਨਾਲ ਦਾ ਅਸੀਂ ਰੈਡੀ ਕਰਵਾ ਦਾਂਗੇ, ਕਿਉਂਕਿ ਸਾਡਾ ਸਾਰਾ ਟੋਟਲ ਤੇ ਟੋਟਲ ਕੰਮ ਮੈਨੂਫੈਕਚਰਿੰਗ ਦਾ, ਇੱਕ ਵੀ ਸੂਟ ਅਸੀਂ ਖਰੀਦ ਕੇ ਨਹੀਂ ਵੇਚਦੇ।
ਹਾਂਜੀ। ਲਓ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਬੁਟੀਕ ਵਾਲੇ ਸਾਰੇ ਸੂਟ ਦਿਖਾਇਆ, ਬਿਲਕੁਲ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲ ਜਾਣਗੇ ਇੱਥੋਂ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ, ਪ੍ਰੋਪਰ ਐਡਰੈਸ ਮੈਂ ਸ਼ੇਅਰ ਕਰਤਾ, ਤੁਸੀਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ, ਬਾਕੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ।